ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਵਿਧਾਨ ਸਭਾ ਸੈਸ਼ਨ ਦੀ ਮਿਆਦ ਦਾ ਇੱਕ ਮਹੀਨਾ ਵਧਾਉਣ ਦੇ ਵਿੱਚ ਮੰਗ ਕਰ ਰਹੇ ਆ ਉਹ।
ਜੀ।
ਮੌਨਸੂਨ ਸੈਸ਼ਨ ਜਿਹੜਾ, ਉਹ ਕਹਿ ਰਹੇ ਨੇ ਕਿ ਉਹਦੀ ਮਿਆਦ ਵਧਾਓ।
ਨਹੀਂ, ਠੀਕ ਆ, ਮੰਗ ਤੇ ਉਹਨਾਂ ਦੀ ਵਾਜਬ ਆ।
ਹੂੰ
ਉਹ ਇੱਕ ਗੀਤ ਵੀ ਸੀ ਨਾ, ਜ਼ਰਾ ਦਿਓ ਤਵੱਜੋ ਜੀ।
ਜੀ।
ਤਾਂ ਗੱਲ ਇਹ ਆ ਕਿ ਹਾਂ ਜੀ, ਤਵੱਜੋ ਦੇਣੀ ਬਣਦੀ ਹੈ ਸਭ, ਪਰ ਜੇ ਤਵੱਜੋ ਦੇਣ ਤੇ ਆਏ ਆ ਤਾਂ ਫਿਰ ਥੋੜਾ ਜਿਹਾ ਵਹੀ ਖਾਤਾ ਖੋਲ ਲੈਣਾ ਚਾਹੀਦਾ।
ਤਵੱਜੋ ਦੇਣੀ ਬਣਦੀ ਹੈ। ਹੂੰ ਜੀ।
ਜਦੋਂ ਭਾਰਤ ਆਜ਼ਾਦ ਹੁੰਦਾ ਹੈ, ਪੰਜਾਬ ਪੈਪਸੂ ਇਹ ਸਾਰਾ ਕੁਝ ਸੀਗਾ।
ਹੂੰ
ਉਸ ਤੋਂ ਬਾਅਦ ਸਾਡੇ ਨੇਤਾ ਜਿਨ੍ਹਾਂ ਨੂੰ ਅਸੀਂ ਕਈ ਵਾਰ ਗਾਲਾਂ ਵੀ ਕੱਢਦੇ ਆ ਕਿ ਉਹਨਾਂ ਨੇ ਕੀ ਕੀਤਾ, ਸਭ ਉਹਨਾਂ ਨੇ ਇਹ ਕੀਤਾ ਕਿ ਉਹਨਾਂ ਦੇ ਦੌਰ ਦੇ ਵਿੱਚ, ਸ਼ੁਰੂਆਤੀ ਦੌਰ ਦੇ ਵਿੱਚ 1952 ਤੋਂ ਲੈ ਕੇ ਅਗਾਂਹ ਤੱਕ ਸਭ 50-60 ਬੈਠਕਾਂ ਸੀਗੀਆਂ ਸਾਲਾਨਾ, ਸਿਟਿੰਗਸ ਜਿਸ ਨੂੰ ਬੋਲਦੇ ਆ।
ਜੀ। ਜੀ। ਹੂੰ
ਕਿਉਂਕਿ ਬੈਠੇ ਬੈਠੇ ਕੱਲ ਮੈਂ ਇੱਕ ਅੰਕੜਾ ਕੱਢਿਆ ਸੀਗਾ ਤਾਂ ਕੰਮ ਆ ਗਿਆ।
ਜੀ ਜੀ, ਬਿਲਕੁਲ ਬਿਲਕੁਲ।
ਉਹ ਇਸੇ ਤਰ੍ਹਾਂ ਹੀ ਮੇਰੇ ਕੋਲ ਕੱਲ ਦਾ ਪੇਪਰ ਤੇ ਲਿਖਿਆ ਹੋਇਆ ਤੇ ਮੈਂ ਚੱਕ ਕੇ ਪੜ੍ਹ ਦੇਣਾ। 1965 ਦੇ ਵਿੱਚ ਕੱਲੇ ਬਜਟ ਸੈਸ਼ਨ ਦੀਆਂ 41 ਸਿਟਿੰਗ ਸਨ ਸਭ।
ਜੀ।
ਫਿਰ ਇਹ ਔਸਤਨ 40 ਤੋਂ 45 ਆ ਜਾਂਦੀਆਂ। ਫਿਰ ਜਦੋਂ ਅਕਾਲੀ ਆਉਂਦੇ ਆ 97, ਇਹ 20 ਤੋਂ 25, ਤੇ ਫਿਰ ਹੁਣ ਕਿੱਥੇ ਖਲੋਤੇ ਆ?
ਜੀ।
ਮਾਨ ਸਾਹਿਬ। ਮਾਨ ਸਾਹਿਬ ਦਾ ਦੌਰ ਸ਼ੁਰੂ ਹੁੰਦਾ ਹੈ, ਚੋਬਰ ਦਾ ਦੌਰ ਜਿਹੜਾ ਹੈ ਉਹ 22 ਤੋਂ ਬਾਅਦ ਸ਼ੁਰੂ ਹੁੰਦਾ ਹੈ। ਤਾਂ ਸਭ ਇੱਥੇ ਜੇ ਤੁਸੀਂ ਦੇਖੋਗੇ 22 ਦੇ ਵਿੱਚ ਇਹਨਾਂ ਦੀਆਂ 17 ਸਿਟਿੰਗ ਸੀਗੀਆਂ ਤੇ 23 ਚ ਕੁੱਲ 12 ਬੈਠਕਾਂ ਨੇ।
ਜੀ।
ਕਿੰਨੀਆਂ ਹੋ ਗਈਆਂ? 17 ਤੇ 12, 29।
ਜੀ।
ਤੇ ਜੇ ਤੁਸੀਂ 1 ਮਾਰਚ 24 ਤੋਂ ਹੁਣ ਤੱਕ ਦੇਖੋਗੇ 7 ਬੈਠਕਾਂ ਹੋ ਚੁੱਕੀਆਂ, 3 ਹੋਣ ਜਾ ਰਹੀਆਂ, ਟੋਟਲ 10।
ਹੂੰ ਜੀ ਜੀ।
10 ਪਲੱਸ 29, 39।
ਹੂੰ
39 ਸਾਲ ਗਿਣ ਲਓ, ਕਿਉਂਕਿ ਇਸ ਤੋਂ ਬਾਅਦ ਤੇ ਬਜਟ ਸੈਸ਼ਨ ਹੀ ਆਏਗਾ ਨਾ ਸਰ, ਜਾਂ ਸਰਦ ਰੁੱਤ ਦਾ 1-2 ਦਿਨ ਦਾ ਆਏਗਾ।
ਬਿਲਕੁਲ ਬਿਲਕੁਲ। ਹਾਂ, ਉਹ ਵੀ ਇੱਕ ਅੱਧੇ ਦਿਨ ਦਾ।
ਤਾਂ ਸਭ ਕਿੰਨੀ ਬਣਦੀ ਹੈ ਜੇ 3 ਸਾਲ ਨਾਲ ਡਿਵਾਈਡ ਕਰ ਲਈਏ, ਐਵਰੇਜ 13, 39 ਨਹੀਂ
ਬਹੁਤ ਘੱਟ।
ਸਭ। ਤਾਂ ਫਿਰ ਇਹ ਕੌਣ ਇਹਨਾਂ ਚੋਂ ਸਲਾਹੁਣ ਵਾਲਾ, ਕੌਣ ਨਿੰਦਣ ਵਾਲਾ?
ਹੂੰ ਜੀ।
ਨਿਗਾਰ ਆਉਣਾ ਸਟਾਰਟ ਹੋਇਆ ਪ੍ਰਧਾਨ ਜੀ ਤੁਹਾਡੇ ਰਾਜ
ਤੁਹਾਡੇ ਕੋਲੋਂ, ਬਿਲਕੁਲ, ਤੇ ਉਹ ਘਟਦਾ ਘਟਦਾ ਹੁਣ ਜਮੀ।
ਤੇ। ਬਿਲਕੁਲ ਅੱਜ ਜੇ ਕੋਈ ਕਹਿ ਲਓ ਕਿ ਡਿੱਗਣ ਦਾ ਵੀ ਸਿਖਰ ਛੋਹ ਰਿਹਾ ਤਾਂ ਉਹ ਬਦਲਾਅ ਹੈ ਸਾਡਾ।
ਹੂੰ
ਬਦਲਾਅ ਨੂੰ ਅਸੀਂ ਕਿਹੜੀ ਘੁੱਟੀ ਪਿਲਾ ਦਈਏ ਕਿ ਇਹ ਟਰੈਕ ਤੇ ਆ ਜਾਣਾ? ਕਿਉਂਕਿ ਇਹ ਜਿਹੜੇ ਲੋਕ ਪਹਿਲਾਂ ਕਹਿੰਦੇ ਸੀਗੇ ਕਿ 40 ਬੈਠਕਾਂ ਹੋਣੀਆਂ ਚਾਹੀਦੀਆਂ ਜੀ, ਇਸ ਤਰ੍ਹਾਂ ਹੋਣਾ ਚਾਹੀਦਾ।
ਜੀ।
ਮੇਰੇ ਖਿਆਲ ਦੇ ਨਾਲ ਜੇ ਮੈਂ ਨਹੀਂ ਭੁੱਲਦਾ ਤੇ 1981-82 ਚ ਇੱਕ ਮਤਾ ਪਾਇਆ ਗਿਆ ਸੀਗਾ ਕਿ ਮਿਨੀਮਮ ਪੰਜਾਬ ਦੀ ਅਸੈਂਬਲੀ 'ਚ 40 ਸਿਟਿੰਗਸ ਹੋਣਗੀਆਂ ਇੱਕ ਸਾਲ ਦੀਆਂ।
ਹੂੰ ਜੀ। ਅੱਛਾ, ਮਤੇ ਤੋਂ ਬਾਅਦ ਵੀ ਫਿਰ ਨੇੜੇ ਤੇੜੇ ਵੀ ਨਹੀਂ ਹੁਣ ਤਾਂ।
ਸਭ ਮਤਾ ਇਹਨਾਂ ਵਾਸਤੇ, ਇਹ ਤੇ ਸੌਹਾਂ ਚੁੱਕ ਕੇ ਮੁੱਕਰ ਜਾਂਦੇ ਨੇ।
ਹੂੰ ਜੀ।
ਤਾਂ ਗੱਲ ਇਹ ਆ ਕਿ ਇਹ ਸਾਰਾ ਕੁਝ ਜਿਹੜਾ ਹੈ ਨਾ ਸਭ, ਉਹ ਸਾਡੇ ਸਾਹਮਣੇ ਆ ਕਿ ਜਿਹੜੇ ਕੁਲਤਾਰ ਸਿੰਘ ਸੰਧਵਾਂ ਵਰਗੇ ਪਹਿਲਾਂ ਸਿਟਿੰਗਸ ਵਧਾਉਣ ਦੀ ਮੰਗ ਕਰਿਆ ਕਰਦੇ ਸੀਗੇ, ਅੱਜ ਉਹ ਸਪੀਕਰ ਨੇ। ਤਾਂ ਤੁਸੀਂ ਦੇਖ ਲਓ ਕਿ ਸੈਸ਼ਨ ਦੇ ਨਾਮ ਤੇ ਕਿਸ ਤਰ੍ਹਾਂ ਦਾ ਮਜ਼ਾਕ ਚੱਲ ਰਿਹਾ ਕਿ 2 ਤੋਂ 4 ਤੱਕ ਦਾ ਸੈਸ਼ਨ ਹੈ, 2 ਨੂੰ ਸ਼ਰਧਾਂਜਲੀ ਆ, 3 ਨੂੰ ਇਹ ਜਿਵੇਂ ਅੱਗੇ ਵਿਆਹਾਂ 'ਚ ਛਿੱਤਰ ਰੋਟੀ ਹੁੰਦੀ ਸੀ, ਉਸ ਤੋਂ ਬਾਅਦ 4 ਨੂੰ ਬਾਏ ਬਾਏ ਟਾਟਾ ਟਾਟਾ, ਬਸ ਇਹੀ ਹੈ।
ਜੀ। ਹੂੰ ਜੀ ਜੀ, ਬਿਲਕੁਲ ਬਿਲਕੁਲ ਸਹੀ ਗੱਲ ਹੈ। ਮਿੰਟ 'ਚ ਕੁਝ ਕਮੈਂਟ ਪੜ੍ਹ ਲਈਏ, ਬਹੁਤ ਸਾਰੇ ਦੋਸਤ ਜੁੜ ਗਏ ਨੇ, ਸਭ ਦਾ ਦੁਬਾਰਾ ਤੋਂ ਫੇਰ ਸ਼ੁਕਰੀਆ ਜੀ, ਧੰਨਵਾਦ। ਤੇ ਪ੍ਰੋਗਰਾਮ ਨੂੰ ਸ਼ੇਅਰ ਕਰਦੇ ਰਹੋ, ਦੂਸਰੇ ਦੋਸਤਾਂ ਤੱਕ ਵੀ ਪਹੁੰਚ ਜਾਏ। ਦੋਸਤ ਕਹਿ ਰਹੇ ਨੇ ਵਿੱਕੀ ਲੁਧਿਆਣਾ ਜੀ, 126 ਕਰੋੜ ਦਾ ਕੀ? 126 ਨਹੀਂ ਸਰ, 1026 ਕਰੋੜ ਦਾ ਮਾਮਲਾ ਹੈ, ਆਪਾਂ ਕਰਦੇ ਹਾਂ ਗੱਲ ਇਹਦੇ ਤੇ। ਸਾਹਿਬ ਕੱਲ੍ਹ ਨੂੰ ਕਹਿ ਰਹੇ ਨੇ ਕਿ ਲੋਕ ਸੁਧਰਨ, ਪਬਲਿਕ ਸੁਧਰੇ, ਐਜੂਕੇਟਡ ਹੋਵੋ, ਸਰਕੂਲਰ ਬਣੋ, ਰੈਸ਼ਨਲ ਥੋੜ੍ਹਾ ਹੋਵੋ, ਫਿਰ ਦੇਸ਼ ਤਰੱਕੀ ਕਰੂਗਾ। ਬਿਲਕੁਲ ਜੀ, ਸਾਰੀਆਂ ਚੀਜ਼ਾਂ ਆਪਾਂ ਨੂੰ ਵੀ ਕੁਝ ਜ਼ਿੰਮੇਵਾਰੀਆਂ ਆਪਾਂ ਨੂੰ ਲੈਣੀਆਂ ਪੈਣੀਆਂ ਨੇ। ਜਗਤਾਰ ਸਰਾਂ ਜੀ ਕਹਿ ਰਹੇ ਨੇ ਸੁਖਬੀਰ ਸਿੰਘ ਬਾਦਲ ਸਦਨ ਵਿੱਚ ਭਾਗ ਲੈ ਸਕਦੇ ਹਨ ਕਿ ਨਹੀਂ?
ਨਹੀਂ, ਜਦੋਂ ਉਹ MLA ਨਹੀਂ ਹੈਗੇ ਸਭ, ਤਾਂ ਹੁਣ ਐਵੇਂ ਥੋੜ੍ਹੀ ਕਹਿ ਦੇਣ ਕਿ ਮੈਂ ਉੱਥੇ ਕਮੈਂਟਰੀ ਕਰਨੀ ਹੈ ਜੀ, ਕੋਈ ਟੂਰਨਾਮੈਂਟ ਚੱਲਣ ਡਿਆ ਕਿ ਕੋਈ ਕਹਿ ਦੇ ਕਿ ਮੈਂ ਯਾਰ ਮੈਨੂੰ ਮਾਈਕ ਦਿਓ, ਮੈਂ 2 ਮਿੰਟ ਬੋਲਣਾ ਇਹਦੇ ਵਿੱਚ।
ਜੀ। ਹੂੰ
ਇੱਦਾਂ ਨਹੀਂ ਹੁੰਦਾ ਸਰ। ਜੇ ਤੁਸੀਂ ਚੁਣ ਕੇ ਜਾਓਗੇ ਸਦਨ ਦੇ ਵਿੱਚ, ਤਦੇ ਹੀ ਤੁਸੀਂ ਉੱਥੇ ਜਾ ਕੇ ਕੋਈ ਵੀ ਜਿਹੜੀ ਬੈਠਕ ਹੈ, ਸਿਟਿੰਗ ਹੈ, ਉਹ ਮਤਲਬ ਕਿ ਉਹਦੇ 'ਚ ਪਾਰਟੀਸਪੇਟ ਕਰ ਸਕਦੇ ਹੋ, ਉਹਦੇ 'ਚ ਬੈਠ ਸਕਦੇ ਹੋ।
ਬੋਲ ਸਕਦੇ।
ਅਦਰਵਾਈਜ਼ ਤੇ ਕੋਈ ਵੀ ਜਾ ਕੇ ਕਹੇਗਾ ਕਿ ਮੈਨੂੰ ਮਾੜਾ ਜਿਹਾ ਯਾਰ MLA ਦੀ ਸੀਟ ਤੇ ਉੱਥੇ ਬੈਠ ਕੇ ਦੇਖਣ ਦਾ ਨਜ਼ਾਰਾ ਤੇ ਲੈ ਲੈਣ ਦਿਓ।
ਜੀ ਜੀ, ਬਾਕੀ ਨਜ਼ਾਰੇ ਤਾਂ ਉਹਨਾਂ ਨੇ ਲਏ ਹੋਏ ਆ ਪਹਿਲਾਂ ਬੈਠਣ ਦੇ, ਬਸ ਗੱਲ ਤੇ ਇਹ ਆ ਵੀ ਹਾਂ
ਨਹੀਂ, ਨਜ਼ਾਰੇ ਤੇ ਸਾਰੇ ਹੀ ਲਏ ਹੋਏ ਨੇ ਉਹਨਾਂ ਨੇ, ਨਜ਼ਾਰਾ ਕਿਹੜਾ ਛੱਡਿਆ? ਉਹ ਬਾਹਰ ਪੜ੍ਹ ਆਏ ਨੇ, ਪਾਵਰ ਉਹਨਾਂ ਨੇ ਟੌਪ ਦੀ ਮਾਣੀ ਆ, ਬਿਜ਼ਨਸ ਉਹਨਾਂ ਦਾ ਟੌਪ ਤੇ ਆ।
ਜੀ,
ਘਰ ਦੇਖਿਆ ਉਹਨਾਂ ਦਾ ਬਾਦਲ ਵਾਲਾ ਪਿੰਡ ਵਾਲਾ ਜਿੱਥੇ ਰਹਿੰਦੇ ਨੇ ਉਹ?
ਦੇਖਿਆ ਜੀ, ਦੇਖਿਆ, ਬਿਲਕੁਲ ਬਿਲਕੁਲ
ਤਾਂ ਗੱਲ ਇਹ ਆ ਕਿ ਬਸ ਸਾਰਾ ਕੁਝ ਤੇ ਨਜ਼ਾਰਾ ਤੇ ਮਾਣਿਆ ਹੋਇਆ ਉਹਨਾਂ ਨੇ।
ਜੀ।